ਕੰਮ ਵੀ ਆ ਕਾਲੇ ਸਾਡੇ, ਰੰਗ ਵੀ ਆ ਕਾਲੇ, ਰੰਗ ਵੀ ਆ ਕਾਲੇ ਸਾਡੇ, ਕੰਮ ਵੀ ਆ ਕਾਲੇ, ਕੰਮ ਵੀ ਆ ਕਾਲੇ ਸਾਡੇ, ਕੰਮ ਵੀ ਆ ਕਾਲੇ। ਮੁੰਡੇ ਵੱਜਦੇ ਦੁਆਬੇ ਆਲੇ, ਮੁੰਡੇ ਵੱਜਦੇ ਦੁਆਬੇ ਆਲੇ, ਵੱਜਦੇ ਦੁਆਬੇ ਆਲੇ। ਕੰਮ ਕਦੇ ਕੀਤਾ ਨੀ ਅੱਧਾ, ਕਰੀਦਾ ਆ ਪੂਰਾ। ਦੁਆਬੇ 'ਚ ਆ ਮੇਰਾ ਪਿੰਡ ਪਟਨੂਰਾ, ਮੇਰਾ ਪਿੰਡ ਪਟਨੂਰਾ, ਮੇਰਾ ਪਿੰਡ ਪਟਨੂਰਾ। ਕੰਮ ਸਾਰਾ ਉੱਤੋਂ ਲੋਟ ਆ ਨੀ ਮੇਰਾ, ਕੰਮ ਸਾਰਾ ਉੱਤੋਂ ਲੋਟ ਆ ਨੀ ਮੇਰਾ। ਵੱਜਦਾ ਹਾਂ ਮੈਰਾ ਨੀ ਗੋਤ ਆ ਨੀ ਮੇਰਾ, ਗੋਤ ਆ ਨੀ ਮੇਰਾ ਗੁਰੀ, ਗੋਤ ਆ ਨੀ ਮੇਰਾ। ਸ਼ੌਕ ਪਾਲੇ ਨੀ ਐਵੇਂ ਨਿਆਣਿਆਂ ਆਲੇ, ਨਿਆਣਿਆਂ ਆਲੇ। ਮੁੰਡੇ ਵੱਜਦੇ ਦੁਆਬੇ ਆਲੇ, ਮੁੰਡੇ ਵੱਜਦੇ ਦੁਆਬੇ ਆਲੇ, ਮੁੰਡੇ ਵੱਜਦੇ ਦੁਆਬੇ ਆਲੇ।